ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ 6 ਤੋਹਫੇ ਆ ਵੀਰੇ, ਤੇ 6 ਦੇ 6 ਚੰਗੇ ਦੁੱਧ ਰਿਕਾਰਡ ਵਾਲੇ ਆ। ਕਿਸੇ ਵੀਰ ਨੇ ਦੁੱਧ ਦਾ ਕੰਮ ਕਰਨਾ ਹੋਵੇ, ਜਰਸੀ ਲੱਭਦਾ ਫਿਰਦਾ ਤਾਂ ਚੰਗੀ ਜਰਸੀ ਆ। HF ਦਾ ਨਗੀਨਾ ਚਾਹੀਦਾ ਤਾਂ HF ਵੀ ਮਿਲ ਜੂ, ਸੂਏ ਸਵਾਏ ਨਗ ਵੀ ਮਿਲ ਜਾਣਗੇ ਤੇ ਗੱਭਣ ਵੀ ਮਿਲ ਜਾਣਗੇ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
7901755663।
ਕਿੰਨੇ ਨਗ ਆ ਜੀ?
ਬਾਈ ਆਪਣੇ ਕੋਲ 6 ਵਹਿੜਾਂ ਬਾਈ, 2 ਸੂਈਆਂ ਏ, ਇੱਕ ਪੰਜਾਬ ਵਾਲੀ ਵੱਡੀ ਜਰਸੀ ਆ, ਠੀਕ ਆ, 2 ਕਾਲੀਆਂ ਸੂਈਆਂ ਏ, 3 ਡੱਬੀਆਂ ਗੱਭਣਾਂ ਵਹਿੜਾਂ।
ਹੂੰ ਹੂੰ ਠੀਕ ਆ।
ਪਰ 6 ਦੇ 6 ਜਾਨਵਰ ਹੀ ਟੌਪ ਦੇ ਆ ਮੇਰਾ ਵੀਰ, ਵੀਡੀਓ ਸਿਰੇ ਤੱਕ ਵੇਖਿਓ।
ਕਿੱਧਰੋਂ ਲੱਗ ਗਏ ਵੀਰੇ?
ਜਰਸੀ ਇੱਕ ਆ, ਜਰਸੀ ਤੋਂ ਲੱਗ ਨਾ ਫੇਰ ਸੂਈਆਂ ਵਿਖਾ ਦਾਂਗੇ, ਡੱਬੀਆਂ 3 ਅਖੀਰ ਤੇ ਵਿਖਾ ਦਾਂਗੇ।
ਠੀਕ ਆ।
ਹਾਂ
ਜਰਸੀ ਤੋਂ ਪਹਿਲਾਂ ਤਾਂ ਵੀਰੇ ਜੇ ਕੋਈ ਬੰਦਾ ਸਾਬਤ ਕਰ ਦੇਵੇ ਬਈ ਹਿਮਾਚਲ ਵਾਲੀ ਆ।
ਬਾਈ ਯਾਰ ਉਹਦੇ ਕਾਨੂੰ ਵੇਖਣ ਵਾਲਾ ਨਾ ਤਾਂ ਨਹੀਂ, ਉਹਨੂੰ ਅੱਖਾਂ ਹੀ ਦੀਂਦੀਆਂ ਯਾਰ, ਐਡੀ ਗਾਂ ਹਿਮਾਚਲ ਤਾਂ ਪਹਿਲੀ ਜੰਮਦੀ ਨਹੀਂ।
ਹੂੰ ਵੱਡੀ ਗਾਰੰਟੀ ਆ, ਪੰਜਾਬ ਵਾਲੀ ਆ।
ਵੈੜ ਤਾਂ ਵਿਖਾਇਆ ਕੀ ਚੀਜ਼ ਆ।
ਵੱਡੀ ਵੈੜ ਆ। ਸੂਆ ਕਿੰਨਵਾਂ ਜੀ?
ਸੂਆ ਰਹਿਣਾ ਦੂਜਾ, ਦੰਦਾਂ ਤੋਂ ਬਈ ਚੌਕ ਦੇ ਦੰਦ ਸਿੱਟ ਗਈ ਆ, ਛਿੱਗ ਦੇ ਚੱਕਦੀ ਆ, ਪਹਿਲਾਂ ਨਹੀਂ ਹੈ ਦੂਜਾ ਨਾ,
ਅੱਛਾ, ਕਿਤੇ ਸਟਾਰਟ ਕੀਤੇ ਆ।
ਛਿੱਗ ਦੇ ਸਟਾਰਟ ਕੀਤੀ ਆ, ਜਾਨੀ ਛਿੱਗੀ ਮੰਨ ਕੇ ਆਵੇ।
ਛਿੱਗੀ ਮੰਨ ਕੇ ਅੱਜ ਕਿੰਨੇ ਦਿਨ ਲੈਂਦੀ ਆ?
ਦਿਨ 7 ਪਏ ਤੋਰ ਦੇ ਬਈ।
ਲੈ ਚੱਲੀ ਵੀਰੇ। ਟਾਂਚਾ ਟੁੰਚਾ ਬਹੁਤ ਡਬਲ।
ਬਈ ਯਾਰ ਫੁੱਲ ਵੱਡੀ ਆ, ਜੇ ਕੋਈ ਛੋਟੀ ਮੰਨ ਕੇ ਨਾ ਆਵੇ, ਵਜਨ ਵਿਖਾ ਦੇ, ਥਣ ਲੇਵਾ ਵਿਖਾ ਦੇ, ਕਿਸੇ ਪਾਸਿਓਂ ਕੱਚ ਹੈ ਨਹੀਂ ਵੈੜ ਚ, ਕਿਸੇ ਪਾਸਿਓਂ ਵੀ।
ਕਿੰਨਾ ਦੁੱਧ ਪਿਆ ਜੂ? ਪੂਰਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਪੂੜ ਛਾਕ ਭੂਰਾ ਵੀ ਨਹੀਂ। ਸ਼ੈੱਗ ਦੇ ਦੰਦ ਸਟਾਰਟ ਕਰ ਲਿਆ, ਰੀਜਨਲ ਦੂਜਾ ਸੂਆ। ਚਮਕ ਦਮਕ ਚੈੱਕ ਕਰੋ ਆ, ਧੁੱਪੇ ਚੈੱਕ ਕਰ ਲਓ, ਐਨ ਲਸ਼ਕਾ ਮਾਰਦੀ ਹੈ ਨਾ ਬਾਈ।
ਲੰਮੀ ਲੈ ਜਾ ਮਾੜਾ ਲੈ ਜਾ ਪਰ।
ਤੇ ਕਿੰਨਾ ਦੁੱਧ ਪਿਆ ਜੂ?
ਦੁੱਧ ਵੀਰੇ 19 ਲੀਟਰ ਇਹਨੇ ਪਲੂਨ ਨੇ ਦਿੱਤਾ ਏ, ਯਾਨੀ ਵੱਛੀ ਕਹਿਣ ਵਾਲੀ ਗੱਲ ਨਹੀਂ, 19 ਲੀਟਰ ਦੁੱਧ ਵੱਛੀ ਨੇ ਦਿੱਤਾ ਪਲੂਨ ਨੇ।
ਠੀਕ ਆ।
ਹਾਂ
ਚੰਗਾ ਸੋਹਣਾ ਕੱਟ ਵਾਲਾ ਹਵਾਨਾ, ਥਣ ਪੂਰਾ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਫੂਡ ਸ਼ਾਕ ਪੂਰਾ ਵੀ ਨੀ ਜੀ।
ਲੈ ਫੜਾਈ ਬਈ
ਫੁੱਲ ਹੀ ਸੰਭੀ ਪਲੀ ਆ ਜੀ, ਫੁੱਲ ਚਮਕ ਦਮਕ ਵਾਲੀ ਆ।
ਇੱਕ ਮਿੰਟ ਮਾੜਾ ਆਪਾਂ ਮੋੜ ਕੇ ਵਿਖਾ ਦਿੰਦੇ, ਟਕਾ ਕੇ ਫੇਸਬੁੱਕ ਤੇ ਵਿਖਾ ਦੇ ਟਕਾ ਕੇ।
ਲਓ ਜੀ, ਸਨੱਖ ਪੁਣਾ ਬਹੁਤ ਆ ਵੈੜ ਚ, ਛੋਟਾ ਜਿਹਾ ਕੰਨ ਆ।
ਵਜਨ ਬਾਹਲਾ ਬਾਈ
ਸਹੀ ਗੱਲ ਹੈ। ਦੁੱਧ ਚੰਗਾ ਪਾਊ, ਫਾਇਦਾ ਇਹ ਹੋ ਜਾਣਾ ਬਈ ਫੈਟ ਵੀ ਉਹਦੀ ਚੰਗੀ ਆਊ। 19 ਲੀਟਰ ਪਹਿਲੇ ਸੂਏ ਦਾ ਰਿਕਾਰਡ ਆ।
ਵਿਖਾ
ਐਗਤੀਆ ਦੁੱਧ ਤੁਹਾਡੀ ਸੇਵਾ ਸੰਭਾਲ ਦਾ ਕਿੰਨਾ ਤੁਸੀਂ ਚੋ ਸਕਦੇ ਹੁੰਦੇ ਆ ਜੀ। ਚੰਗੀ ਆ ਵੈੜ ਵੀਰੇ, ਤੇ ਇਹਦੀ ਜਾਇਜ਼ ਜੀ ਡਿਮਾਂਡ
ਲੈ ਜਾਵੇ ਕਿਹੜੀ ਤੇ ਆ ਜਾ ਪੁੱਤ।
ਜਿਹੜੇ ਲੈਣਾ ਹੀ ਆ ਜੱਸ।
ਇਹਦਾ ਮੁੱਲ ਤਾਂ ਬਾਈ ਕੋਈ ਵੈੜ ਦਾ ਹੈ ਹੀ ਨਹੀਂਗਾ।
ਹੂੰ
ਮੁੱਲ ਤਾਂ ਜਿੱਦਾਂ ਐਵੇਂ ਤਿਆਰ ਹੁੰਦੀ ਤਾਂ ਆਪਾਂ ਵੀ ਕਹਿੰਦੇ ਬਈ 85,000 ਹੈ, 85 ਦੀ ਕੋਈ ਆ ਬਾਈ, ਉੱਥੇ ਹੀ ਬੰਨ੍ਹਦੇ ਗੱਡੀ ਨਾਲ, ਹੈ 85 ਦੀ ਕੋਈ ਆ ਵੈੜ ਜਿੱਦੇ ਤਿਆਰ ਹੋ ਗਈ।
ਹੂੰ ਹੂੰ ਅੱਜ ਕੱਚੀ ਕੱਚੀ। ਹੂੰ
ਪਰ ਮੇਰਾ ਵੀਰ ਅੱਜ ਕੋਈ ਭਕਾਈ ਵਾਲਾ ਕੰਮ ਨਾ ਕਰੇ, ਮੁੱਲ ਕਰਨਾ ਉਹ ਜਿਹੜਾ ਲੈਣਾ, ਐ ਲੋਕਾਂ ਵਾਲਾ ਕੰਮ ਨਹੀਂ ਕਰਨਾ ਵੀ ਮੁੱਲ ਕਰਕੇ ਡਰਾਉਣ ਵਾਲਾ ਕੰਮ ਨਹੀਂ ਕਰਨਾ।
ਹੂੰ ਹੂੰ ਠੀਕ ਆ।
ਕੋਈ 75 ਨਹੀਂ, ਕੋਈ 70 ਨਹੀਂ, 68,000 ਦੀ ਵਹਿੜ ਅੱਜ ਕੱਚੀ ਕੱਚੀ ਦੇਣੀ ਆ ਅੱਜ।
ਅੱਜ ਆਫਰ ਹੀ ਆ।
ਆਫਰ ਏਦੂ ਵੱਡਾ ਹੁਣ ਰੱਬ ਦਾ ਨਾਮ ਬਾਈ, ਤੈਨੂੰ ਵੀ ਪਤਾ।
ਇਹ ਤਾਂ ਗੱਲ ਜਮਾ ਜਾਇਜ਼ ਡਿਮਾਂਡ ਆ, 68,000 ਦੀ ਦੇ ਦਾਂਗੇ ਮਿਲਕ।
ਪਰ ਇੱਕ ਤੁਹਾਨੂੰ ਦੱਸ ਦਿੰਦਾ ਮੈਂ ਵੀਡੀਓ ਦੇ ਜਰੀਏ ਵੀ 50 55 ਏਡੀਆਂ ਏਡੀਆਂ ਲਾਉਣ ਨੂੰ ਪਹਿਲਾਂ ਗਾਂ ਆ ਕੇ ਵੇਖਿਓ।
ਹਾਂ।
55,000 ਦੀ ਤਾਂ ਏਡੀ ਮਿਲਦੀ, ਆਪਾਂ ਨੂੰ ਵੀ ਪਤਾ ਜਰਸੀ ਮਿਲ ਜਾਂਦੀ 55 ਦੀ ਮਿਲ ਜਾਂਦੀ ਆ, ਪਰ ਆਹ ਚੀਜ਼ ਨਹੀਂ ਮਿਲਣੀ, ਆ ਕੇ ਵੇਖਿਓ।
ਹੂੰ ਹੂੰ ਆ ਕੇ ਵੇਖੋ, ਚੈੱਕ ਕਰਿਓ ਪਹਿਲਾਂ ਆ ਕੇ, ਗੀੜਾ ਭਲਾ ਪਾਸੇ ਅਸੀਂ ਗੀੜਾ ਕੱਢਿਆ ਹੁਣ।
ਹਾਂ, ਪਹਿਲਾਂ ਆ ਕੇ, ਹਾਂ, ਗਾਂ ਨਾ ਗਾਂ ਮਿਲਾਇਓ ਆ ਕੇ, ਬਸ ਫੇਰ ਸੌਦਾ ਕਰਿਓ।
ਠੀਕ ਆ, ਗਾਂ ਨਾ ਗਾਂ ਮਤਲਬ ਫੇਰ ਜਾ ਕੇ ਸੌਦਾ ਕਰਨਾ। ਠੀਕ ਆ, ਜਿਹੜੇ 2 ਨੰਬਰ ਆ ਵੀਰੇ ਇਹਦਾ।
2 ਨੰਬਰ ਤੇ ਬਈ ਫਾਰਮ ਚੋਂ ਵੱਛੀ ਲਈ ਆ, ਪਲੂਨ ਦਾ ਦੁੱਧ 21 ਲੀਟਰ ਦਾ ਰਿਕਾਰਡ ਆ। ਦੂਜੇ ਸੂਏ ਆਪਣੇ ਰਾਤ ਦੀ ਕੱਲ ਦੀ ਗਾਂ ਸੂਈ ਵੀ ਆ, ਠੀਕ ਆ। ਇੱਕ ਚਵਾਈ ਇਹਦੀ ਕੱਲ ਹੋਈ ਆ, ਇੱਕ ਚਵਾਈ ਅੱਜ ਹੋਈ ਆ, ਤੀਜੀ ਹੱਥ ਨੇ ਹੋਣੀ ਆ।
ਠੀਕ ਆ,
13 ਕਿਲੋ ਬੋਲੀ ਕੰਡੇ ਲਾਵੀਂ ਆ, 13 ਹੋਵੇ 14 ਹੋਵੇ, ਚੋ ਕੇ ਲੈ ਜਾਓ ਕੋਈ ਜੋਖ ਕੇ।
ਜੋਕ ਕੇ ਦੇ ਦਾਂਗੇ, ਕੰਡਾ ਬਾਲਟੀ ਆਪਦੇ ਲੈ ਲੈ।
ਮੈਂ ਕਹਿੰਦਾ ਇੱਥੇ ਘਰੋਂ ਮਿਲੂ।
ਠੀਕ ਆ, ਬੱਚਾ ਕੀ ਦਿੱਤਾ ਇਹਨੇ?
ਮਗਰ ਵੱਛਾ ਬਾਈ ਇੱਕ ਦਿਨ ਇਹਦਾ ਉਰਲਾ ਵੱਛਾ ਆ, ਉਹ ਪਹਿਲੀ ਵਹਿੜ ਦੀ ਵੱਛੀ ਆ ਜਿਹੜੀ ਰਾਤ ਸੂਈ ਆ।
ਕਿਹੜਾ ਵੀਰੇ? ਠੀਕ ਆ, ਠੀਕ ਆ, ਇਹਦਾ ਬੱਚਾ ਬੱਚਾ ਜੇਰ ਕੰਪਲੀਟ ਪੈ ਗਈ ਆ।
ਵਿਖਾ ਵਹਿੜ, ਜੇਰ ਦੀ ਗਾਰੰਟੀ ਹੋਈ ਕਿ ਇਹਦੇ ਘਰੇ ਲੜ ਵੀ ਸੱਟ ਜੇ, ਅਗਲਾ ਵੀਡੀਓ ਬਣਾ ਕੇ ਪਾ ਦੇਵੇ।
ਠੀਕ ਆ, ਚੈੱਕ ਕਰ ਸਕਦੇ ਹੋ, ਫੁੱਲ ਸੰਭੀ ਭਲੀ ਆ ਤੇ ਜਾਤ ਬਰੀਡ ਦੇ ਪੱਖ ਤੋਂ ਵੀ ਪੂਰੀ ਚੰਗੀ ਆ।
ਹਾਂ
21 ਕਿਲੋ ਦੁੱਧ ਬਾਈ ਦੱਸਦਾ, ਇਹ ਪਹਿਲੇ ਸੂਏ ਦਾ ਚੋਇਆ ਵਾ, ਸੋਹਣਾ ਫਿਟਨੈਸ ਵਾਲਾ ਹਵਾਨਾ, 13 ਕਿਲੋ ਬੋਲੀ ਦਾ ਡੱਬੇ ਮਾਰ ਕੇ ਕੰਡਾ ਮਾਰ ਕੇ ਲੈ ਜਾਓ ਵੀਰੇ ਬਾਈ ਦੇ ਘਰੋਂ, ਆਪਦਾ 2 ਟਾਈਮ 4 ਟਾਈਮ 6 ਟਾਈਮ ਭਲਾ ਚੋ ਕੇ ਲੈ ਜਾਓ। ਕਹਿਣ ਦੀ ਗੱਲ ਨਹੀਂ, ਬਾਈ ਕਹਿੰਦਾ ਜਿਹੜੀ ਗੱਲ ਕਹਿਤੀ ਆ ਉਹ ਕਹਿਤੀ ਆ। ਸੰਭੀ ਪਲੀ ਆ, ਲੈ ਚੱਲੀ ਵੀਰੇ, ਵਜਨ ਵਜੂਦ ਵਾਲੀ ਆ।
ਬਾਈ ਚਾਰ ਖਾਂਦੀ ਆਈ ਕਰਮਾਂ ਭਾਗਾਂ ਵਾਲੀ ਬੈੜ, ਬੱਛੀ ਵੀ ਦੱਸਦੀ ਆ ਵੀ ਹੈਗੀ ਆ ਮੈਂ।
ਸਹੀ ਗੱਲ ਆ, ਪੂਰੀ ਨਿੱਗਰ ਆ ਹਨਾ।
ਵੈੜ ਨੂੰ ਆਏ ਨਹੀਂ ਪਤਾ ਮੈਂ ਸੂਈ ਆ ਕਿ ਨਹੀਂ, ਐਡਾ ਬੱਚਾ ਨਿਕਲਿਆ ਨਾ ਗਾਂ ਨੂੰ ਸੂਆ ਮੰਨਦੀ ਆ।
ਹਾਂ, ਸੂਆ ਨਹੀਂ ਮੰਨਿਆ ਕਰਮ ਵਾਲੀ ਨੇ ਪੂਰਾ ਵੀ ਜੀ।
ਝੋਟਾ ਜਿਵੇਂ ਪਲਿਆ ਹੁੰਦਾ ਐ ਪਲੀ ਆ ਉਤੋਂ ਹਜੇ ਵੀ।
ਸੂਣ ਤੋਂ ਪਹਿਲਾਂ ਤਾਂ ਐਨ ਜਮਾ ਗੋਲ ਮੋਲ ਹੀ ਹੋਊਗੀ ਹਨਾ ਬਾਈ।
ਹਾਂ ਬਾਈ,
ਬਾਕੀ ਹਵਾਨਾ ਵੀ ਫਿਟਨੈਸ ਵਾਲਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਫੂਡ ਛਾਕ ਭੂਰਾ ਵੀ ਨੀ ਜੀ। ਥਣਾਂ ਦੀ ਫੁੱਲ ਗਾਰੰਟੀ ਆ ਜੀ।
ਥਣਾ ਦੀ ਗਾਰੰਟੀ ਆ ਬਾਈ।
ਠੀਕ ਆ,
ਹਾਂ,
ਜਾਇਜ਼ ਡਿਮਾਂਡ ਇਹਦੇ ਕਿੰਨੇ ਰੁਪਏ ਲੈਣੇ ਹੀ ਆ? ਯੈਸ
ਮੁੱਲ ਨਹੀਂ ਕਰਨਾ ਬਾਈ, ਬੈੜ ਦਾ ਮੁੱਲ 75 ਕਰ ਲੈਣਾ ਤਾਂ ਵੀ ਵਿਕ ਜਾਣਾ, ਪਰ ਅੱਜ ਜਿਹੜਾ ਮੁੱਲ ਨਹੀਂ ਹੋਣਾ, 65,000 ਤੋਂ ਧਾਰਾਂ ਮਰਾਉਣੀਆਂ ਗਾਂ ਦੀਆਂ ਬਸ।
ਛੋਟੇ ਛੋਟੇ ਭਾ।
ਹਾਂ,
ਠੀਕ ਆ, 65,000 ਚੋਂ ਬਾਈ ਕਹਿੰਦਾ ਧਾਰਾ ਮਰਾ ਦਾਂਗੇ ਜੀ, ਭਾ ਛੋਟੇ ਛੋਟੇ ਹੀ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ।
ਮਾੜਾ ਵੀਡੀਓ ਇੱਕ ਮਿੰਟ ਮਾੜਾ ਲੰਮੀ ਦਾ ਹੋਊਗੀ, ਮਾੜਾ ਰੋਕ ਲਈ, ਆਪਾਂ ਬੱਚਾ ਲਾ ਕੇ ਧਾਰਾਂ ਮਾਰ ਕੇ ਵਿਖਾਉਣੀਆਂ, ਕਿਉਂ ਕਈ ਬਾਈ ਆਨਲਾਈਨ ਮੰਗਾ ਲੈਂਦੇ, ਬਾਅਦ ਚ ਹੋ ਜਾਂਦਾ।
ਠੀਕ ਆ ਵੀਰੇ। ਚਲੋ ਕੋਈ ਗੱਲ ਨਹੀਂ, ਬੰਨ ਲਓ ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਚੈੱਕ ਕਰਾ ਦਿੰਨੇ ਆ। ਵੀਡੀਓ ਨੂੰ ਦੇਖੋ ਐਂਡ ਤੱਕ ਜੀ। ਬੱਚਾ ਵੀ ਪੂਰਾ ਨਰੋਆ, ਕੋਈ ਆਏ ਨਹੀਂ ਬਈ ਲਿੱਸਾ ਲਾਵਾਂ।
ਬਾਈ ਵੱਡੀ ਗਾਂ ਦਾ ਬੱਚਾ ਵੀ ਨਰੋਆ ਹੀ ਹੋਊ ਬਾਈ।
ਬਾਕੀ ਆਪ ਸੰਭੀ ਪਲੀ ਆ, ਫਿਰ ਬੱਚੇ ਨੂੰ ਤਾਂ ਖੁਰਾਕ ਲੱਗਣੀ ਲੱਗਣੀ ਸੀਗੀ, ਨਿਆਣੇ ਦੀ ਲੋੜ ਹੀ ਨਹੀਂ ਹੁੰਦੀ।
ਬਾਈ ਪਾਉਣਾ ਤਾਂ ਬਾਹਲੀ ਚੰਗੀ ਗੱਲ ਆ, ਤੇ ਨਹੀਂ ਪਾਉਣਾ ਨਾ ਪਾਓ, ਇਹਦਾ ਕੋਈ ਡਿੱਕਾ ਨਹੀਂ।
ਕੋਈ ਟਿੱਕਾ ਨਹੀਂ ਗਾ।
ਅਸੀਂ ਦੋ ਟਾਈਮ ਚੋਈਏ, ਇੱਕ ਟਾਈਮ ਬਿਨਾਂ ਨਿਆਣੇ ਤੋਂ, ਇੱਕ ਟਾਈਮ ਨਿਆਣਾ ਪਾ ਕੇ ਚੋਈਏ।
ਠੀਕ ਆ, ਬੱਚਾ ਬੰਦੀ ਧੱਕਾ ਕਰਦਾ।
ਬੰਦ ਗਲੀ ਤੇ ਬੱਚਾ ਏ।
ਪਾਣੀ ਲਿਆ ਦੇ ਮਾੜਾ, ਥਣ ਧੋ ਲਾਂਗੇ। ਮੰਗੇ ਤਾਂ ਫੜਾ ਦੇ, ਐਨ ਰੀਝ ਨਾਲ ਵਿਖਾਵਾਂਗੇ। ਇੱਕ ਮਿੰਟ ਰੁਕ ਬਾਈ।
ਪਸਮਾ ਕਰਕੇ ਤਾਂ ਬਾਈ ਹੋਰ ਵੀ ਸੋਹਣਾ ਥਣ ਨਿਕਲਿਆ ਹੁੰਦਾ ਹੋਊਗਾ।
ਆ ਬਾਈ ਹੁਣੇ ਪਸਮਾ ਹੋਊ, ਜੋ ਪਾਣੀ ਮਾਰਿਆ ਨਾਲ ਹੀ ਹੋ ਜਾਣਾ।
ਉਹ ਵੀ ਥਣ ਚੰਗੇ ਸਾਈਜ਼ ਦਾ, ਕੋਈ ਆਏ ਨਹੀਂਗਾ। ਓਕੇ ਆ ਵੀਰੇ, ਡਨ ਆ ਜੀ। ਪਰ ਰਹਿਣ ਦੋ ਵੀ, ਕੋਈ ਗੱਲ ਨਹੀਂ। ਓਕੇ, ਲਓ ਆ ਹੁਣ ਆ ਕੇ ਨਿਆਣਾ ਕੋਈ ਪਾਉਣਾ ਪਾ ਸਕਦਾ, ਨਹੀਂ ਪਾਉਣਾ ਨਾ ਪਾ ਸਕਦਾ, ਉਹ ਅਗਲੇ ਦੀ ਇੱਛਾ ਵੀਰੇ।
ਲੈ ਫੜਾ ਬਾਈ ਮਾੜਾ ਪਾਣੀ, ਥਣ ਧੋਏ।
ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਵਾਤੀ ਆ, ਹੁਣ ਚਾਹੇ ਤੁਸੀਂ ਬਾਈ ਦੇ ਘਰੇ ਆ ਕੇ ਪਾਸ ਕਰ ਲਓ, ਉਹ ਤੁਹਾਡੀ ਇੱਛਾ, ਕਿਉਂਕਿ ਪੈਸੇ ਕਿੰਨੇ ਉਹਨੇ 65,000 ਡਿਮਾਂਡ ਕੀਤੀ ਸੀ ਬਾਈ ਆਪਾਂ।
ਬੈਠ ਬਾਈ, ਥਣ ਵਿਖਾ ਥੱਲੇ, ਥਣ ਵਾ ਹੁਣ ਪਸਮੀ ਆ ਗਾਂ।
ਠੀਕ ਆ, ਹੁਣ ਪਸਮੀ ਆ ਜੀ, ਆਹ ਦੇਖ ਲਓ, ਐਨ ਟੈਟ ਕਰਿਆ ਜੀ ਥਣ ਹਨਾ ਬਾਈ।
ਹਾਂ,
65,000 ਚ ਹੋ ਜੂ ਮਾਨ।
ਐਨ ਪਰ ਵੱਛੀ ਇਧਰੋਂ ਵੀ ਥਣ ਲੇਵਾ ਵਿਖਾ ਵੀ ਹੈ ਕੀ ਚੀਜ਼ ਆ। ਪੈਸੇ ਲਾਉਣੇ ਆ,
ਬਾਕੀ ਵੀਰੇ ਟਾਈਮ ਟੂ ਟਾਈਮ ਤਾਂ ਐਨ ਫਸ ਜਾਂਦੀ ਹੋਊ ਹਨਾ।
ਪੈਸੇ ਲਾਉਣੇ ਜਿਹਨੇ ਗਾਂ ਆ ਕੇ ਕੋਲ ਆ ਕੇ ਵੇਖੇ ਵੀ ਕੀ ਚੀਜ਼ ਆ।
ਠੀਕ ਆ, ਤੇ ਨਗ ਆ ਗਿਆ ਵੀਰੇ 3 ਨੰਬਰ, ਇਹਦਾ ਸੂਆ ਕਿੰਨਾ ਜੀ?
3 ਨੰਬਰ ਦੂਜਾ ਸੂਆ, ਵੱਡੀ ਜਰਸੀ ਆ ਜੀ ਪੰਜਾਬ ਵਾਲੀ।
ਠੀਕ ਆ,
ਹਾਂਜੀ, ਰੰਗ ਜ਼ਰੂਰ ਕੌਫੀ ਆ, ਮਗਰ ਵੱਛੀ ਵੀ ਜਰਸੀ ਆ ਲਾਲ ਰੰਗ ਦੀ।
ਠੀਕ ਆ, ਜੇਰ ਕੰਪਲੀਟ ਆ ਜੀ।
ਹਾਂਜੀ, ਇਹ ਰਾਤ ਸੂਈ, ਇਹਦੀ ਵੀਡੀਓ ਬਣਾਈ ਆਪਾਂ।
ਠੀਕ ਆ ਵੀਰੇ, ਤੇ ਕਿੰਨਾ ਕੁ ਕੱਢਿਆ ਤੜਕੇ ਬੋਲਾ ਇਹਦਾ?
ਹਾਂ, ਤੜਕੇ ਹੋਊਗਾ ਬਈ 5.5 6 ਕਿਲੋ।
ਇੰਨਾ ਬੋਲਾ ਕੱਢ ਲਿਆ, ਕਿੰਨਾ ਪਿਆ ਜੂ?
ਹਾਂ, ਦੁੱਧ ਬਾਈ ਜਦੋਂ ਲਈ ਆ ਉਹਨਾਂ ਦਾ 22 ਲੀਟਰ ਦੱਸਿਆ ਆਪਾਂ ਨੂੰ, ਪਰ 20 21 ਲੀਟਰ ਮੰਨ ਕੇ ਕੋਈ ਲੈ ਲੇ।
ਕੋਈ ਵੀ ਲੈ ਜੇ, ਵੱਡੀ ਆ ਕੋਈ ਛੋਟੀ ਹੈ।
ਹਾਂ, ਵੱਡੀ ਜਰਸੀ ਆ, ਫੁੱਲ ਵੱਡੀ ਆ।
ਕੋਈ ਛੋਟੀ ਮੰਨ ਕੇ ਨਾ ਆਵੇ। ਮਗਰ ਬੱਚਾ ਵੀ ਇਹਦੇ ਜਰਸੀ ਆ, ਆਪ ਵੀ ਜਰਸੀ ਆ, ਦੁੱਧ ਵੀ ਆਊ ਸੰਘਣਾ, ਫੈਟ ਆਊ ਚੰਗੀ। 20-21 ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਬਾਕੀ ਤੁਹਾਡੀ ਸਮਝ ਆ ਜੀ। ਪਹਿਲੀ ਚਵਾਈ ਚ 5 5.5 ਕਿਲੋ ਬਾਈ ਦੱਸਦਾ ਕਿ ਆਪਾਂ ਬੋਲੀ ਇਹਦੀ ਕੱਢਤੀ ਸੀਗੀ ਜੀ।
ਆ ਹੁਣ ਵਿਖਾ ਬਰਾੜਾ ਬੈੜਾ।
ਲਓ ਜੀ, ਬੇਲ ਬੂਲ ਚੰਗੀ ਆ ਪੂਰੀ, ਆਏ ਨਹੀਂ ਬਈ ਕੋਈ ਲਿੱਸੀ ਲਾਵੀਂ ਨਹੀਂ ਜੀ।
ਹਾਂ, ਠੀਕ ਆ ਨਾ।
ਛੋਟਾ ਜਿਹਾ ਆਪਾਂ
ਇਹਦਾ ਮੁੱਲ ਕਰਾਉਣਾ ਤਾਂ ਇਹਦਾ ਵੀ 75 65 ਕਿੰਨਾ ਕਰਾ ਲਓ, ਇਹ 62,000 ਚੋਂ ਮਾਣ ਤਾਣ ਹੋਊਗਾ।
ਆਫਰ ਹੀ ਆ, ਨਾਲ ਬੱਚੀ ਮਿਲ, ਬੱਚਾ ਬੱਚੀ ਮਿਲ ਜਾਣੀ ਆ ਜੀ।
ਆਫਰ ਹੀ ਆ, ਵੱਛੀ ਨਾਲ ਵੱਛੀ ਆ।
ਚੰਗੀ ਆ, 62,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਨਗ ਹੋ ਗਏ ਤਿੰਨ, ਜੇ ਕੋਈ ਜੋੜਾ ਲੈ ਜੂ ਤਾਂ ਮਾੜਾ ਮੋਟਾ ਮਾਣ ਤਾਣ ਜ਼ਿਆਦਾ ਹੋ ਜਾਊਗਾ। ਨਗ ਚੰਗੇ ਆ ਵੀਰੇ, ਬਾਕੀ ਚੰਗੀ ਫੇਸ ਕੁਆਲਿਟੀ, ਇੱਕ ਨਗ ਨਾਲ ਇੱਕ ਨਗ ਤੁਹਾਨੂੰ ਮਿਲ ਜਾਣਾ ਵੀਰੇ ਫ੍ਰੀ। ਚਵਾਈ ਦੀ ਇਹ ਵੀ ਇੱਕ ਨੰਬਰ ਆ।
ਆਪਾਂ ਬੱਚਾ ਲਾ ਹੀ ਲੱਗੇ, ਪਤਾ ਨਹੀਂ।
ਇਹਦਾ ਵੀ ਬੱਚਾ ਲਾ ਕੇ ਧਾਰਾ ਮਰਾਉਣੀ ਆ, ਮਰਾ ਦਿਓ ਜੀ, ਮਰਾ ਦਿਓ।
ਹਾਂ
ਨਿਆਣਾ ਇਹਦਾ ਵੀ ਨਹੀਂ ਪਾਇਆ ਬਾਈ।
ਬਾਈ ਯਾਰ, ਪਾਉਣਾ ਪਾ ਲੇ, ਬਾਹਲੀ ਚੰਗੀ ਗੱਲ ਆ, ਨਹੀਂ ਪਾਉਣਾ ਨਾ ਪਾਵੇ। ਆਪਾਂ ਬਿਨਾਂ ਨਿਆਣੇ ਤੋਂ ਦੋਵੇਂ ਵਹਿੜਾਂ ਚੋਂਗਾ।
ਠੀਕ ਆ, ਲਓ ਜੀ, ਓਕੇ ਆ ਵੀਰੇ।
ਲੈ ਆ ਜਾ।
ਚਵਾਈ ਦੀ ਮੋਟੀ ਆ ਪੂਰੀ, ਖੱਟਾ ਬੋਲਾ ਹੀ ਆ, ਠੀਕ ਆ ਜੀ।
ਜਮਾਂ ਐਨ ਲੈ ਬੋਲੀ ਆ।
ਇਹ ਬਾਈ ਕਹਿੰਦਾ 62,000 ਰੁਪਏ ਜੋ ਮਾਨਤਾਨ ਹੋ ਜਾਊਗਾ।
ਆ ਬੱਚੀ ਵਿਖਾ ਦੇ ਬਈ ਹੁਣ,
ਬੱਚੀ ਵੀ ਚੰਗੀ ਆ, ਮਗਰ ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਆ ਜੀ।
ਓਕੇ ਵੀਰੇ।
ਅੰਕਲ ਜੀ ਤੇ ਵੱਛੀ ਬੰਨ ਦੇ,
ਨਗ ਆ ਗਿਆ ਵੀਰੇ ਆਪਣਾ 4 ਨੰਬਰ। ਕਿਹੜਾ ਨਗ ਦਿਖਾਉਣਾ?
ਉਹ ਵੱਛੀ ਵਿਖਾ ਬਈ, ਤੋਹਫਾ ਜਿਹੜਾ ਲਿਆਂਦਾ
ਤੋਹਫਾ ਨਗੀਨਾ। ਸੂਆ ਕਿੰਨਵਾਂ ਇਹਦਾ?
ਬਾਈ। ਚਾਚਾ ਮਾੜਾ ਮੋਟਰਸਾਈਕਲ ਪਾਸੇ ਕਰੀ ਹੈ ਬਈ।
ਸੂਆ ਕਿੰਨਵਾਂ ਜੀ?
ਸੂਆ ਦੂਜਾ ਹੀ,
ਸਮਾਂ ਜੀ?
ਸਮਾਂ 10 ਦਿਨ ਪਏ ਆ।
ਕੀ ਰਿਕਾਰਡ ਆ ਇਹਦਾ?
ਇਹ ਰਿਕਾਰਡ ਬਈ ਇਹ ਗਾਂ ਦੇ ਪਹਿਲੇ ਨੰਬਰ ਵਾਲੇ ਤੇ ਇਹ ਵਹਿੜਾਂ ਦੋਵੇਂ ਇੱਕੋ ਫਾਰਮ ਚੋਂ ਲਈਆਂ।
ਠੀਕ ਆ।
ਇੱਕ ਦਿਨ ਉਹਨਾਂ ਦੇ ਘਰੋਂ 5 ਆਈਆਂ, ਇੱਕ ਦਿਨ 3 ਆਈਆਂ।
ਹੂੰ
ਤੇਰੇ ਚੈਨਲ ਤੇ ਵੀਡੀਓ ਪਈ ਆ।
ਹੂੰ
ਆ ਦੋ ਖੀਰਲੀਆਂ ਆ ਗਈਆਂ ਬਸ ਅੱਜ, ਅੱਜ ਸਮਾਪਤੀ।
ਠੀਕ ਆ, ਮੁੱਕ ਗਿਆ, ਅੱਜ ਸਮਾਪਤੀ ਆ।
ਹਾਂ, ਇਹ ਗਾਂ ਕੱਚੀ ਸੀ, ਇੱਕ ਇਹ ਵੀ ਨਾਲ ਦੇਤੀ, ਉਹ ਵਹਿੜ ਤਿਆਰ ਸੀ ਸੂਈ ਵੀ।
ਹੂੰ ਠੀਕ ਆ।
ਹਾਂ,
ਜਾਣੀ ਸੀਮਾ ਰਿਕਾਰਡ ਮਿਲਿਆ ਇਹਦਾ?
ਸਾਰਾ ਕੁਝ A to Z।
ਠੀਕ ਆ। ਚੰਗੀ ਆ ਵੈੜ। ਕਿੰਨੇ ਕ ਦਿਨ ਕੱਢਦੀ ਆ ਬਾਈ ਹਜੇ?
10 ਦਿਨ ਗਾਰੰਟੀ ਵਾਲੇ ਆ ਬਾਈ।
ਖੁੱਲੇ ਡੁੱਲੇ।
ਮੈਂ ਕਹਿੰਦਾ ਯਾਰ 10 ਦਿਨਾਂ ਕੋਈ ਲਿਖ ਲਿਖਾ ਕਰਾ ਕੇ ਲੈ ਜੇ, ਹੋਰ ਦੱਸ।
ਹੂੰ ਠੀਕ ਆ,
ਪਰ ਵੱਛੀ ਵਿਕਾ ਵੀ ਘਰ ਘਰ ਨਹੀਂ ਜੰਮਦੀਆਂ ਬਾਈ,
ਇਹ ਤਾਂ ਗੱਲ ਹੈਗੀ ਆ ਜੀ।
ਹੈ ਨਾ ਚੀਜ਼।
ਫੁੱਲ ਜਾਤ ਬਰੀਡ ਆ ਬਾਈ।
ਪਹਿਲੇ ਨੰਬਰ ਵਾਲੀ ਤੇ ਇਹ ਇੱਕੋ ਫਾਰਮ ਚੋਂ ਇੱਕੋ ਚੀਜ਼ਾਂ ਦੋਵੇਂ।
ਹੂੰ ਤਿੰਨ ਕੁੰਗਲਾਂ ਦਾ ਹੀ ਕੰਨ ਆ ਸਾਰਾ ਕਰਮ ਵਾਲੀ ਦਾ।
ਹਾਂ
ਚੰਗੀ ਵੱਛੀ ਆ, ਦਿਨ 10 ਪਏ ਆ। ਕਿੰਨਾ ਪਿਆ ਜੂ ਐਤਕੀ ਯਾਰ?
ਦੁੱਧ ਬਾਈ ਪਲੂਨ ਨੇ ਦਿੱਤਾ 21 ਲੀਟਰ ਐਤਕੀ, ਹੁਣ 22 ਵੀ ਚੋ ਸਕਦਾ ਅਗਲਾ, 25 ਵੀ ਚੋ ਸਕਦਾ ਹਨਾ।
ਹੂੰ ਸਾਂਭ ਸੰਭਾਲਦਾ ਜਿੰਨੀ ਕੋਈ ਸਾਂਭ ਲੂੰਗਾ, ਪਰ ਵੱਛੀ ਕਿਸੇ ਪਾਸੋਂ ਖੁੰਝੀ ਨਹੀਂ ਜੀ। ਐਨ ਪੂਰਾ ਟੌਪ ਦਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਜਾਤ ਬਰੀਡ ਦੀ ਬੜੀ ਚੰਗੀ ਆ, ਚਮਕ ਦਮਕ ਵਾਲੀ ਆ, ਦੁੱਧ ਚੰਗਾ ਪਾਊਗੀ।
ਵਿਖਾ ਦੇ ਹੁਣ,
ਮਿਲਕ ਮੈਨ ਵੀ ਦੋਨੇ ਪਾਸੋਂ ਸਟਰੋਂਗ ਆਉਂਦੀ ਆ ਜੀ। ਐਨ ਘਰੇ ਖੜੀ ਵੀ ਸੋਹਣੀ ਲੱਗੂ ਬਈ, ਹਾਂ ਕੋਈ ਚੀਜ਼ ਲੈ ਕੇ ਆਂਦੀ ਹੈ ਨਾ ਬਈ। ਜਾਇਜ਼ ਡਿਮਾਂਡ।
ਵਿਖਾ ਬਾਈ ਲੇਵਾ ਵਿਖਾ ਥੱਲਿਓਂ ਪਹਿਲਾਂ ਵੈੜ ਦਾ ਕੀ ਚੀਜ਼ ਆ ਕੀ ਨਹੀਂ।
ਲਓ ਜੀ, ਇਹਦੀ ਯੈਸ ਤੇ ਨੋ।
ਬਾਈ ਤਿਆਰ ਹੋਈ ਵੈੜ ਹੋਣੀ ਆ 95,000 ਦੀ, ਅੱਜ ਕੱਚੀ ਕੱਚੀ ਵੈੜ ਦੇਵਾਂਗੇ 72,000 ਦੀ।
ਹੂੰ
ਯੈਸ ਨੋ ਮੁੱਲ ਨਹੀਂ ਕਰਨਾ, ਪਰ 72 ਚੋਂ ਘਾਟ ਵਾਧ ਵਾਲਾ ਮੇਰਾ ਵੀਰ ਕੰਮ ਬਾਹਲਾ ਨਹੀਂ ਹੋਣਾ।
ਅੱਜ
ਪਰ ਬੱਚੀ ਵਿਖਾ ਦੇ ਬਰਾੜਾ ਵੀ ਕਦੇ ਘਰ ਘਰ ਨਹੀਂ ਜੰਮਦੀਆਂ।
ਹੂੰ ਹੂੰ ਇਹ ਤਾਂ ਗੱਲ ਹੈਗੀ, 72,000 ਦੀ ਵੈੜ ਦੇ ਦਾਂਗੇ ਬੱਚੀ।
ਵੈੜ ਵੀ ਦੋ ਘੜੀਆਂ ਖੜ ਕੇ ਵੇਖਣ ਵਾਲੀ ਚੀਜ਼ ਆ ਵੀ ਹੈਗੀ ਆ,
ਸਹੀ ਗੱਲ ਆ ਜੀ। ਚਲੋ ਸੌਦਾ ਬਾਅਦ ਦੀ ਗੱਲ ਆ, ਕੇ ਕੋਈ ਵੀਰ ਕਹਿ ਨਹੀਂ ਸਕਦਾ ਬਈ ਬੱਚੇ ਚ ਕੱਚ ਆ।
ਵੀ ਇੱਥੋਂ ਖੁੰਝੀ ਆ। ਆਏ ਨਾ ਕੋਈ ਆ ਕੇ ਕਹਿ ਦੂ ਵਿਆਹ ਪਾਸੋਂ ਬਾਈ ਗਾਂ ਸੋਡੀ ਆ ਫਲਾਨਾ ਧੌਂਕਾ।
ਹਾਂ ਹਾਂ, ਸਹੀ ਗੱਲ ਆ। 4 ਨਗ ਹੋ ਗਏ ਤੇ 5 ਨੰਬਰ ਨਗ ਵੀਰੇ।
ਹਾਂਜੀ, 5 ਨੰਬਰ ਵੱਡੀ ਵਹਿੜ ਆ ਫੁੱਲ ਬਾਈ।
ਸੂਆ ਕਿੰਨਵਾਂ ਜੀ?
ਇਹ ਸੂਆ ਤੀਜਾ ਏ ਬਾਈ। 24 ਕਿਲੋ ਦੁੱਧ ਬਾਈ ਇਹਨੇ ਦਿੱਤਾ ਦੂਜੇ ਸੂਏ, ਹਾਤੇ ਚੋਂ ਲਈ ਆ, ਮੋਗਿਓਂ ਆਈ ਵੀ ਆ ਗਾਂ।
ਸਮਾਂ ਜੀ? ਹੂੰ ਲੋਕਲੀ।
ਹਾਂ ਠੀਕ ਆ ਨਾ, ਹਾਤੇ ਚੋਂ ਗਾਂ ਲਈ ਆ, ਮੋਗਿਓਂ ਗਾਂ ਲਈ ਆ, 24 ਕਿਲੋ ਦੂਜੇ ਸੂਏ ਤਾਂ ਤੀਜੇ ਸੂਏ ਸੂੰਦੀ ਆ।
ਠੀਕ ਆ। ਹੂੰ
ਠੀਕ ਆ, 5 ਲੈ ਜੇ 4 ਲੈ ਜੇ, ਮੁੱਲ ਇਹਦਾ ਹੈਗਾ 75,000, 65,000 ਨੂੰ ਥਣ ਲਵਾਉਣੇ ਵਹਿੜ ਦੇ।
ਠੀਕ ਆ, 65,000 ਨੂੰ ਪਾਸ ਕਰਾ ਦਾਂ।
ਹਾਂ ਹਾਂ
ਠੀਕ ਆ।
ਪਰ ਵੈੜ ਵਿਖਾ ਵੀ ਕੀ ਚੀਜ਼ ਆ।
ਬਣੂਗੀ ਬਹੁਤ ਬਾਈ ਹਨਾ, ਢਿੱਲ ਢੁੱਲ ਬਹੁਤ।
ਬਾਈ ਯਾਰ 24 ਲੀਟਰ ਕਿਸੇ ਗੱਲ ਨੂੰ ਹੀ ਆ, ਇਹ ਬਣੂਗੀ ਤਾਂ ਦਊਗੀ। ਵੈੜ ਦਾ ਥਣ ਲੇਵਾ ਦਾ ਵਿਖਾ ਇਹ ਹੈ ਕਿੱਡੀ ਆ।
ਸਹੀ ਗੱਲ ਆ। 12 ਲੀਟਰ ਡੰਗ ਦਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਕੱਢਣਾ ਸੌਖਾ ਨਹੀਂ ਹੁੰਦਾ।
ਹਾਂ, ਥਣ ਲੇਵਾ ਵਿਖਾ ਪਹਿਲਾਂ ਗਾਂ ਦਾ।
ਥਣ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ, ਫੋੜ ਸ਼ੰਕ ਭੋਰਾ ਵੀ ਨਹੀਂ।
ਕਹਿਣ ਵਾਲੀ ਗੱਲ ਨਹੀਂ, ਕੋਈ ਕਹਦੇ ਵੀ ਆਪਾਂ ਦੂਜਾ ਸੂਆ ਕਹਿ ਕੇ ਵੱਛੀ ਵੇਚ ਦਾਂਗੇ। ਵੈੜ ਦੇ ਦੰਦ ਹਜੇ ਕੰਨਾਂ ਵਾਲੇ ਬਰਾਬਰ ਕੀਤੇ ਨਹੀਂ ਚੱਜ ਨਾਲ। ਲੈ।
ਸਹੀ ਗੱਲ ਆ।
ਪਰ ਸੱਚ ਸੱਚ ਜਿਹੜਾ ਸੂਆ ਕਹਿ ਕੇ ਦਿੱਤੀ ਉਹ ਕਹਿ ਕੇ ਵੇਚਣਾ, ਗਲਤ ਕੰਮ ਨਹੀਂ ਕਰਨਾ।
ਠੀਕ ਆ, ਤੀਜਾ ਕਿਹਾ ਤਾਂ ਤੀਜਾ ਹੀ ਕਹਿ ਕੇ ਦੇਣੀ ਆ।
ਹਾਂ, ਜਾਨ ਵਾਲੀ ਐ ਨਹੀਂ ਕੋਈ ਉਹੋ ਜੀ ਆ। ਮਿਲਕ ਵੇਣ ਸਾਰਾ ਕੁਝ ਵਿਖਾ ਵੀ ਕੀ ਚੀਜ਼ ਥਣ ਲੇਵਾ।
ਨਿੱਗਰ ਆ ਪੂਰਾ ਐਂਡ ਮੈਂ ਕਿਹਾ ਪੂਰੀ ਚੰਗੀ ਆ, ਆਪਾਂ ਮਾੜੀ ਨਹੀਂ ਆਪਾਂ ਕਹਿ ਸਕਦੇ।
ਹਾਂ ਯਾਰ, ਗਾਂ ਕੋਈ ਮਾੜੀ ਹੈ ਹੀ ਨਹੀਂ।
ਲੈ ਚੱਲੇ ਵੀਰੇ।
ਮੈਂ ਵੀਡੀਓ ਚੱਲਣ ਸਾਰੇ ਕੀ ਗੱਲ ਆਖੀ ਵੀ ਬਾਈ ਵੀਡੀਓ ਸਿਰੇ ਤੱਕ ਵੇਖੋ, 6 ਟੌਪ ਆ।
ਹਾਂ, ਕਿੰਨਾ ਭਾਅ ਦੱਸਿਆ ਸੀ ਇਹਦਾ?
ਇਹਦਾ ਮੁੱਲ 75 65,000 ਨੂੰ ਥਣ ਲਵਾਉਣੇ ਆ ਵੱਛੀ ਦੇ।
ਠੀਕ ਆ, 65 ਲੈ ਚੱਲੀ ਵੀਰੇ, ਲੈ ਚੱਲੀ। 65,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ।
ਥਣ ਲੇਵਾ ਵਿਖਾ ਪਿੱਛੋਂ।
ਚੰਗੀ ਆ, ਢਿੱਲ ਢੁੱਲ ਹਵਾਨੇ 'ਚ ਬਹੁਤ ਪਈ ਆ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਅੱਗੇ ਨਾਗ ਆ ਗਿਆ ਵੀਰੇ 6 ਨੰਬਰ।
6 ਨੰਬਰ ਆ ਵੱਡੀ ਵਹਿੜ ਆਈ,
ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਹੀ।
ਠੀਕ ਆ, ਸਮਾਂ ਜੀ
ਸਮਾਂ ਲੈ ਜੂ ਇਹ 7 ਤੋਂ 10 ਦਿਨ।
ਕਿੰਨਾ ਪਿਆ ਜੂ?
ਦੁੱਧ ਬਾਈ 16 ਲੀਟਰ ਦਿੱਤਾ ਇਹਨੇ ਪਲੂਨ ਨੇ।
ਠੀਕ ਆ,
ਵਿਖਾ ਦੇ ਆ ਜਾ,
ਭਾਈ 10 ਦਿਨ ਲੈ ਜੂ ਹੈ, ਖੁੱਲਾ ਹੀ ਲੈ ਜੂ ਹਨਾ, ਕੱਚੀ ਬਹੁਤ ਪਈ ਆ ਜੀ।
ਪੂਰੇ 10 ਦਿਨਾਂ ਦੀ ਕੱਚੀ ਆ ਬਾਈ। ਹੂੰ ਹੂੰ
ਲੈ ਚੱਲੀ ਵੀਰੇ।
ਇਹ ਵੈੜ ਦੇਵਾਂਗੇ ਯੈਸ ਨੂੰ 50,000 ਦੀ ਅੱਜ, ਕੱਚੀ ਕੱਚੀ ਆਫਰ।
ਆਫਰ। ਠੀਕ ਆ,
ਇੱਥੇ ਅੰਦਰ ਹੀ ਬੰਦ ਕਰ ਦਿੱਤਾ।
ਇਹ ਬਾਈ ਕਹਿੰਦਾ 50,000 ਦੀ ਦੇ ਦਾਂਗੇ, ਹੈ ਕੱਚੀ ਆ, ਪਰ ਜੇ ਕਿਸੇ ਨੇ ਸਾਂਭ ਕੇ ਲਿਜਾ ਕੇ ਵੇਚਣੀ ਹੋਵੇ ਤਾਂ ਚਾਰ ਪੈਸੇ ਦੇਣ ਵਾਲੀ ਆ।
ਫੁੱਲ ਵੱਡੀ ਆ, ਐ ਨੀ ਵੀ ਛੋੜੀ ਪਚੂੰਗ ਨਹੀਂ, ਲੰਮੀ ਤੋਰ ਦੇ।
ਚੰਗੀ ਆ। ਲੈ ਚੱਲੀ ਵੀਰੇ।
ਇਹ ਤਾਂ ਇੱਕ ਉਹਦੇ ਕਹਿਣ ਨੂੰ FD ਵਾਲਾ ਕੰਮ ਆ, ਜੇ ਇਹਨੇ ਸਾਂਭਣੀ ਆ ਤਾਂ।
ਸਾਂਭ ਕੇ ਚਾਰ ਪੈਸੇ ਦੇਣ ਵਾਲੀ ਆ, ਇਹ ਤਾਂ ਗੱਲ ਹੈਗੀ ਆ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫੋੜ ਸ਼ੰਕ ਭੋਰਾ ਵੀ ਨਹੀਂ। ਮੋੜ ਲਈ ਵੀਰੇ। ਬਾਕੀ ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਜੀ।
ਬਾਕੀ ਇੱਕ ਹੋਰ ਗੱਲ ਆਪਾਂ ਦੱਸ ਦਿੰਨੇ ਆ ਵੀ 10 ਦਿਨ ਕਹੇ ਤਾਂ 10 ਹੀ ਹੋਣਗੇ, ਕੋਈ ਐ ਨਾ ਸਮਝੋ ਗਾਂਆਂ ਆਈਆਂ ਕਿਰਾਂ ਆਈਆਂ ਲੇਵਾ ਚੱਕ ਜਾਂਦੀਆਂ।
ਚੱਕ ਜਾਂਦੀ ਸਫਰ ਦਾ ਕਰਕੇ।
ਹਾਂ ਹਾਂ।
ਠੀਕ ਆ, ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।